ਸਰ ਕੀ ਨਾਮ ਜੀ ਤੁਹਾਡਾ ਹਾਂਜੀ ਜਗਜੀਤ ਸਿੰਘ ਸਰਪੰਚ ਬੁੱਲੇ ਨਕਰ ਸਰ ਕੀ ਘਟਨਾਕ੍ਰਮ ਜਿਹੜਾ ਅੱਜ ਹੋਇਆ ਜੀ ਭਾਜੀ ਜੀ ਮੈਂ ਰਹੀਏ ਸੀਗਾ ਮੈਨੂੰ ਪਿੰਡ ਤੋਂ ਫੋਨ ਗਿਆ ਵੀ ਇਦਾਂ ਇੱਕ ਦੇਵ ਸਿੰਘ ਮੁੰਡਾ ਵਾ ਉਹਨੇ ਆਪਣੀ ਘਰ ਵਾਲੀ ਨੂੰ ਅੱਗ ਲਾ ਕੇ ਸਾੜਤਾ ਜੀ ਠੀਕ ਹੈ ਹਾਂਜੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪ੍ਰਸ਼ਾਸਨ ਨੂੰ ਪਿੰਡ ਵਾਲਿਆਂ ਨੇ ਸੂਚਿਤ ਕੀਤਾ ਉਹਨਾਂ ਨੇ ਆਣ ਕੇ ਮੌਕੇ ਤੇ ਸਾਰੀ ਸੈਡ ਬੋਡੀ ਕਬਜ਼ੇ ਚ ਲੈ ਲਈ ਉਹਨਾਂ ਕਾਰਵਾਈ ਕਰਕੇ ਤੇ ਦੋਸ਼ੀ ਦੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਆ ਜੀ ਕੋਈ ਕਾਰਨ ਪਤਾ ਲੱਗਾ ਜੀ ਕਿਉਂ ਸਾੜਿਆ ਉਹਨੂੰ ਨਹੀਂ ਕੋਈ ਉਹਨਾਂ ਦੀ ਕੋਈ ਘਰੇਲੂ ਕੋਈ ਲੜਾਈ ਝਗੜਾ ਹੋ ਸਕਦਾ ਜੀ ਕਿਸੇ ਨੂੰ ਕੋਈ ਇਹ ਨਹੀਂ ਪਤਾ ਉਹ ਹੁਣ ਇਸ ਪਰਿਵਾਰ ਚ ਰਹਿੰਦਾ ਹੈ ਇਸ ਪਰਿਵਾਰ ਚ ਦੋਵੇਂ ਜੀ ਰਹਿੰਦੇ ਆ ਜੀ ਠੀਕ ਹੈ ਕਿੰਨਾ ਚਿਰ ਹੋ ਗਿਆ ਉਹਨੂੰ ਵਿਆਹ ਨੂੰ ਇਹਨਾਂ ਦੇ ਵਿਆਹ ਨੂੰ ਮੇਰੇ ਖਿਆਲ ਪੰਜ ਚਾਰ ਸਾਲ ਹੋ ਹੀ ਗਏ ਉਹਨੇ ਹੋਣੀ ਜੀ 2.5 ਛੋਟਾ ਜੀ ਸਾਲ 2.5 ਸਾਲ ਹੋ ਗਿਆ 1.5 ਸਾਲ ਇਹ ਸਾਰੇ ਪਰਿਵਾਰ ਤੋਂ ਆਪਣੇ ਬ੍ਰਦਰ ਤੋਂ ਅਡਰ ਰਹਿੰਦਾ ਜੀ ਇੱਥੇ ਠੀਕ ਹੈ ਤੇ ਬਾਕੀ ਪਰਿਵਾਰ ਕਿੱਥੇ ਰਹਿੰਦਾ ਹੈ ਬਾਕੀ ਪਰਿਵਾਰ ਇਹਦਾ ਬ੍ਰਦਰ ਹੈ ਹਾਂ ਜੇ ਹੁਣ ਜਿਹੜਾ ਸੀਗਾ ਕੀ ਕੰਮ ਕਰ ਇਹਦਾ ਲੜਕੇ ਦਾ ਇਹ ਦਿਹਾੜੀ ਧੂੜੀ ਕਰਦਾ ਸੀਗਾ ਜੀ ਜਾਂ ਕਈ ਵਾਰ ਮਿਸਤਰੀਆਂ ਮਿਸਤਰੀ ਦਾ ਕੰਮ ਵੀ ਕਰ ਲੈਂਦਾ ਸੀ ਆਮ ਉਦਾਂ ਦਿਹਾੜੀ ਧੂੜੀ ਵੀ ਕਰ ਲੈਂਦਾ ਸੀ ਉਹ ਤਾਂ ਕੋਈ ਕਾਰਨ ਪਤਾ ਲੱਗਾ ਵੀ ਕਿਉਂ ਨਹੀਂ ਕੋਈ ਕਾਰਨ ਨਹੀਂ ਪਤਾ ਲੱਗਾ ਜੀ ਕਾਰਨ ਤੇ ਹੁਣ ਜੋ ਰੈਸਟ ਹੋਊਗਾ ਫਿਰ ਪਤਾ ਲੱਗੂਗਾ ਜੀ ਬੱਚੇ ਗਰਭਵਤੀ ਦੋ ਉਹਨਾਂ ਦੀ ਲੜਕੀ ਦੀ ਮਾਂ ਨੇ ਦੱਸਿਆ ਵੀ ਦੋ ਬੱਚੇ ਹੋਣ ਵਾਲੇ ਸੀਗੇ ਪ੍ਰੈਗਨੈਂਸੀ ਇਹਨਾਂ ਦੇ ਨੇ ਕੋਈ ਬੱਚਾ ਨਹੀਂ ਨਹੀਂ ਪਹਿਲਾਂ ਨਹੀਂ ਬੱਚਾ ਕੋਈ ਨਦੀਕੀਆਂ ਤੋਂ ਜਾਂ ਫਿਰ ਆਂਡ ਗਵਾਂਡ ਤੋਂ ਕੋਈ ਅਕਸਰ ਝਗੜਾ ਜਾਂ ਫਿਰ ਕੋਈ ਹੋਰ ਕਾਰਨ ਨਹੀਂ ਕੋਈ ਇਹ ਚੀਜ਼ ਨਹੀਂ ਪਤਾ ਲੱਗੀ ਨਹੀਂ ਇਹ ਇਹ ਨਹੀਂ ਗੱਲ ਪਤਾ ਲੱਗੀ ਸੀ ਮੁੱਖ ਹਲੇ ਤੱਕ ਪਤਾ ਨਹੀਂ ਕਿ ਕਿਉਂ ਮੁੱਖ ਅਜੇ ਤੱਕ ਪਤਾ ਨਹੀਂ ਜੀ ਇਹ ਨਹੀਂ ਲੱਗਾ ਜੀ ਬਹੁਤ ਮਾੜਾ ਹੋਇਆ ਜੀ ਬੜਾ ਮਾੜਾ ਬੜੀ ਨਾਈਸ ਕੁੜੀ ਸੀਗੀ ਬਹੁਤ ਵਧੀਆ ਅਸੀਂ ਤੇ ਉਹ ਕਹਿੰਨੇ ਵੀ ਜਿਹੜੇ ਦੋਸ਼ੀ ਫੜੇ ਜਾਂਦੇ ਆ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਜੀ ਇੱਕ ਵਿਚਾਰੀ 23 ਸਾਲ ਦੀ ਲੜਕੀ ਸੀ ਦੂਸਰਾ ਜੀ ਉਹ ਦੋ ਬੱਚਿਆਂ ਦੀ ਮਾਂ ਬਣਨ ਵਾਲੀ ਸੀਗੀ ਹੈ ਜੀ ਬੜਾ ਜਿਆਦਾ ਦੁੱਖ ਲੱਗਾ ਜੀ ਇਹ ਗੱਲ ਸੁਣ ਕੇ ਉਸ ਪਹੁੰਚ ਦੇ ਮੌਕੇ ਤੇ ਆਣ ਕੇ ਉਹਨਾਂ ਨੇ ਉਸੇ ਵੇਲੇ ਸਾਰੀ ਕਾਰਵਾਈ ਕੀਤੀ ਹੈ ਜੀ ਕਿੰਨੇ ਕਿੰਨੇ ਵਜੇ ਦੀ ਘਟਨਾ ਹੈ ਇਹ ਘਟਨਾ ਹੋਈ ਕਿ ਜੀ ਕੋਈ ਮੇਰੇ ਖਿਆਲ ਨਾਲ 12:00 ਦੇ ਕਰੀਬ ਸਾਨੂੰ ਪਤਾ ਲੱਗਾ 12:00 ਵਜੇ ਦੇ ਹਾਂਜੀ ਤੇ ਉਸੇ ਵੇਲੇ ਹੀ ਮਰਲ ਪੰਜ ਸੱਤ ਮਿੰਟ ਜੀ ਪ੍ਰਸ਼ਾਸਨ ਆ ਗਿਆ ਜੀ ਪਹੁੰਚ ਗਿਆ ਕੀ ਮਾਮਲਾ ਹੈਗਾ ਜੀ ਸਾਰਾ ਜਿਹੜਾ ਇਹ ਲਟਕੀ ਨੂੰ ਲੈ ਕੇ ਜੀ ਸਾਰਾ ਯਾਦ ਤਲਾਬ ਮਿਲੀ ਸੀਗੀ ਪਿੰਡ ਬੂਲੇ ਨੰਗਲ ਇੱਕ ਪਿੰਕੀ ਨਾਂ ਦੀ ਔਰਤ ਨੂੰ ਉਸਦੇ ਪਤੀ ਨੇ ਅੱਗ ਲਾ ਕੇ ਸੜ ਕੇ ਮਾਰ ਦਿੱਤਾ ਹੈਗਾ ਮੌਕੇ ਤੇ ਪੁੱਜੇ ਆ ਮੌਕੇ ਤੇ ਲਟਕੀ ਦੇ ਵਾਰਿਸ ਪਿੰਡ ਕਲੀਰਕ ਮਾਣਾ ਤੋਂ ਪੁੱਜ ਚੁੱਕੇ ਨੇ ਜੋ ਸਟੇਟਮੈਂਟ ਦਿੰਦੇ ਨੇ ਉਸ ਆਧਾਰ ਤੇ ਅਗਲੀ ਕਾਰਵਾਈ ਕਰ ਦਿੱਤੀ ਜਾਊਗੀ ਕੀ ਨਾਮ ਹੈਗਾ ਜੀ ਇਹਦੇ ਜਿਹੜੇ ਪਤੀ ਦਾ ਜਿਹਦੇ ਪਤੀ ਦਾ ਨਾਮ ਸੁਖਦੇਵ ਸਿੰਘ ਲਾੜੀ ਹੈ ਜੀ ਠੀਕ ਹੈ ਤੇ ਕੀ ਕੰਮ ਕਰਦਾ ਇਹ ਮਿਹਨਤ ਦਾ ਕੰਮ ਕਰਦਾ ਮੇਤੂ ਤੂ ਠੀਕ ਹੈ ਸਰ ਕੋਈ ਕਾਰਨ ਪਤਾ ਲੱਗਾ ਹੁਣ ਤੱਕ ਕਿ ਸਾ ਕਾਰਨ ਜੀ ਇਨਵੈਸਟੀਗੇਸ਼ਨ ਪੁੱਜੇ ਆ ਜਿਉਂ ਜਿਉਂ ਗਾਂ ਚੱਲਦੀ ਆ ਫਿਰ ਕਲੀਅਰ ਹੋ ਜੂ ਠੀਕ ਹੈ ਤੇ ਕਿੰਨਾ ਕ ਸਮਾਨ ਕੀ ਸੜਿਆ ਅੰਦਰ ਹੋਰ ਸਮਾਨ ਮੌਕੇ ਤੇ ਜਿਹੜੀ ਮੰਜੇ ਤੇ ਪਈ ਸੀ ਮੰਜੇ ਦਾ ਵਾਂ ਸੜ ਗਿਆ ਅੱਗੇ ਫਰਿੱਜ ਸੀਗੀ ਇੱਕ ਬੈੱਡ ਸੀਗਾ ਛੋਟਾ ਲੱਕੜ ਦਾ ਉਹ ਸੜ ਗਿਆ ਉਹ ਸਾਰਾ ਅੰਦਰੋਂ ਸੜ ਚੁੱਕਾ ਸੀ ਹਾਂ ਇਹ ਸਮਾਨ ਸੜ ਗਿਆ ਸੜ ਗਿਆ ਸੜ ਗਿਆ ਔਰ ਜਿਹੜੇ ਪਰਿਵਾਰਕ ਮੈਂਬਰ ਹੈ ਕਿ ਕੰਨਾਂ ਕਿੱਥੇ ਰਹੋਗਾ ਇਹਨੂੰ ਲੜਕੀ ਦੇ ਵਿਆਹ ਨੂੰ ਇਹਨੂੰ 2.5 ਸਾਲ ਹੋਏ ਜੀ ਵਿਆਹ ਨੂੰ ਤੇ ਇਹ ਲੜਕੀ ਪ੍ਰੈਗਨੈਂਟ ਸੀਗੀ ਹਾਂ ਉਹਦੀ ਮਾਂ ਦੇ ਦੱਸਣ ਮੁਤਾਬਕ ਹੈ ਇਹ ਪ੍ਰੈਗਨੈਂਟ ਸੀ ਦੋ ਬੱਚੇ ਕਹਿੰਦੇ ਯਾਰ ਟਵਿਨ ਸੀ ਅੰਦਰ ਉਹ ਇਹ ਇਹ ਪੋਸਟਮਾਰਟਮ ਤੋਂ ਬਾਅਦਾਂ ਕਲੀਅਰ ਹੋਊਗਾ ਜੀ ਇਹ ਤੋਂ ਉਹਦੀ ਮਾਂ ਦੇ ਦੱਸਣ ਮੁਤਾਬਕ ਹੈ ਠੀਕ ਹੈ ਫਿਲਹਾਲ ਸਿਰ ਹੁਣ ਤੱਕ ਕੋਈ ਫਸਟ ਇਨਫੋਰਮੇਸ਼ਨ ਜੇ ਪਤਾ ਲੱਗਾ ਕਿ ਕੀ ਕਾਰਨ ਹੈ ਇਹਦਾ ਇਸ ਲ ਕਾਰਨ ਇਹਦੇ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਣਗੇ ਕਿ ਉਹਦੇ ਪਤਨੀ ਨੂੰ ਕਿਉਂ ਸੜ ਕੇ ਮਾਰਿਆ ਠੀਕ ਹੈ ਮੋੜਜੰਮ ਦੀ ਪਾਲ ਕੀਤੀ ਜਾ ਰਹੀ ਹੈ ਮੋੜਜੰਮ ਦੀ ਪਾਲ ਕੀਤੀ ਜਾ ਰਹੀ ਹੈ ਜਲਦੀ ਗ੍ਰਿਫਤਾਰ ਕਰ ਲਿਆਜੋ ਠੀਕ ਹੈ ਪਰਿਵਾਰਕ ਮੈਂਬਰ ਉਹਨਾਂ ਦੇ ਕੀ ਨਾਮ ਨੇ ਲੜਕੀ ਵੱਲੋਂ ਲੜਕੀ ਦੀ ਮਾਤਾ ਆਈ ਹੈ ਪਿੰਕ ਜੋਤੀ ਠੀਕ ਹੈ ਪਤਨੀ ਵੀਰ ਸਿੰਘ ਜਾਂਚ ਕੀਤੀ ਜਾ ਰਹੀ ਸਰ ਜਾਂਚ ਕੀਤੀ ਜਾ ਰਹੀ ਹੈ